ਆਪਾਂ ਅੱਜ ਸਾਰੇ ਸਜਦਾ ਕਰਨ ਆਏ ਆਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਔਰ ਯਾਦ ਕਰਨ ਆਏ ਆਂ ਉਸ ਦੇਸ਼ ਕੌਮ ਦੇ ਮਹਾਨ ਯੋਧੇ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਸਾਹਿਬ, ਕਿ ਜਿਨ੍ਹਾਂ ਨੇ ਦੱਬੇ ਕੁਚਲੇ ਮਜ਼ਲੂਮ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਆਪਣਾ ਆਪ ਵਾਰ ਦਿੱਤਾ। ਹਾਜ਼ਰੀਨ ਸਾਧ ਸੰਗਤ ਜੀਓ, ਜਦੋਂ ਆਪਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਜ਼ਰ ਮਾਰਦੇ ਆ, ਜਿੱਥੇ ਜਿੱਥੇ ਆਜ਼ਾਦੀ ਦੀਆਂ ਜੰਗਾਂ ਲੜੀਆਂ ਗਈਆਂ ਤੇ ਉਹਨਾਂ ਜੰਗਾਂ ਦੇ ਵਿੱਚੋਂ ਜੇ ਸਭ ਤੋਂ ਮੋਢੀ ਹੋ ਕੇ ਅਖੀਰਲੇ ਉੱਪਰਲੇ ਪੱਧਰਾਂ ਦੇ ਉੱਪਰ ਜੇ ਕਿਸੇ ਜੰਗਾਂ ਦੀ, ਆਜ਼ਾਦੀ ਦੀ ਲੜਾਈਆਂ ਦੀ ਗੱਲ ਆਉਂਦੀ ਹੈ, ਤਾਂ ਆਪਣੇ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਦੀ ਗੱਲ ਆਉਂਦੀ ਹੈ। ਔਰ ਇਸ ਮੁਲਕ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਦੇ ਲਈ ਵੀ, ਭਾਰਤ ਵਰਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਦੇ ਲਈ ਜੇ 90% ਹਿੱਸੇਦਾਰੀਆਂ ਪਾਈਆਂ, ਕੁਰਬਾਨੀਆਂ ਕੀਤੀਆਂ ਤਾਂ ਪੰਜਾਬੀਆਂ ਨੇ ਕੀਤੀਆਂ। ਮੇਰੇ ਵੀਰੋ, ਮੈਂ ਖੁਦ ਆਪ ਸ਼ਹੀਦ ਊਧਮ ਸਿੰਘ ਜੀ ਦੀ ਪਾਵਨ ਪਵਿੱਤਰ ਧਰਤੀ ਸੁਨਾਮ ਤੋਂ ਆਉਣਾ ਤੇ ਮੈਨੂੰ ਅਹਿਸਾਸ ਹੈ ਇਸ ਗੱਲ ਦਾ, ਮੈਨੂੰ ਕੀ ਸਮੁੱਚੇ ਪੰਜਾਬ ਨੂੰ ਅੱਜ ਇਸ ਗੱਲ ਦਾ ਅਹਿਸਾਸ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈ, ਉਹਨਾਂ ਦੇ ਸਾਰੇ ਕੈਬਨਿਟ ਦੇ ਸਾਥੀ, ਸਾਰੇ ਐਮਐਲਏ, ਮੇਰੇ ਵੀਰ ਅੱਜ ਮੀਤ ਹੇਅਰ ਜੀ, ਕੁਲਵੰਤ ਪੰਡੋਰੀ ਜੀ, ਜੇਜੀ ਸਾਹਿਬ, ਸਾਰੇ ਸਾਥੀ ਇੱਥੇ ਬੈਠੇ ਨੇ, ਚੀਮਾ ਸਾਹਿਬ ਬੋਲ ਕੇ ਗਏ ਨੇ। ਜੇ ਮੇਰੇ ਵੀਰੋ, ਸਾਧ ਸੰਗਤ ਜੀਓ, ਹਾਜ਼ਰੀਨ, ਜੇ ਇਹਨਾਂ ਮਹਾਨ ਯੋਧਿਆਂ ਦੀਆਂ ਕੁਰਬਾਨੀਆਂ ਦਾ ਅਹਿਸਾਸ ਸਾਡੇ ਮਨ ਦੇ ਵਿੱਚ ਹੈ ਤੇ ਤਾਂ ਹੀ ਇਹ ਪਹਿਲੀ ਵਾਰੀ ਹੋਇਆ ਕਿ ਰਾਜ ਭਵਨਾਂ ਦੀ ਥਾਂ ਦੀ ਬਜਾਏ 16 ਮਾਰਚ 2022 ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਰਾਜ ਭਵਨਾਂ ਦੀ ਥਾਂ ਤੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਦੀ ਮਿੱਟੀ ਨੂੰ ਮੱਥੇ ਲਾ ਕੇ ਉਹਨਾਂ ਨੇ ਆਪਦੀ ਜ਼ਿੰਮੇਵਾਰੀ ਸੰਭਾਲੀ। ਤੇ ਅੱਜ ਕੋਈ ਲੀਡਰਾਂ ਦੀਆਂ ਫੋਟੋਆਂ ਉਹ ਦਫ਼ਤਰਾਂ ਦੇ ਵਿੱਚ ਨਹੀਂ ਲੱਗੀਆਂ ਹੋਈਆਂ। ਅੱਜ ਜੇ ਸ਼ੋਭਾ ਵਧਾਉਂਦੀਆਂ ਨੇ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ, ਉਹ ਨੇ ਜਿਹੜੇ ਕਿ ਸ਼ਾਨ ਵਧਾਉਂਦੀਆਂ ਨੇ ਦਫ਼ਤਰਾਂ ਦੀਆਂ। ਸੋ ਮੇਰੇ ਵੀਰੋ, ਮੈਂ ਇਹੀ ਮੀਤ ਨੂੰ ਕਹਿ ਰਿਹਾ ਸੀਗਾ ਕਿ ਸੈਕਟਰੀ ਸਾਹਿਬ ਨੂੰ ਵੀ ਕਹੋ, ਸਰਪੰਚ ਸਾਹਿਬ ਨੂੰ ਵੀ ਕਹੋ ਕਿ ਤੁਸੀਂ ਉਸ ਧਰਤੀ ਦੇ ਵਾਰਸ ਹੋ ਜਿਨ੍ਹਾਂ ਦੀ ਧਰਤੀ ਤੋਂ ਉੱਠ ਕੇ ਸਰਦਾਰ ਸੇਵਾ ਸਿੰਘ ਜੀਆਂ ਨੇ ਉਹਨਾਂ ਨੇ ਦੱਬੇ ਮਜ਼ਲੂਮ ਲੋਕਾਂ ਦੀ ਲੜਾਈ ਹੈ ਜਿਹੜੀ ਉਹ ਲੜੀ, ਆਜ਼ਾਦੀ ਦੀ ਲੜਾਈ ਦੇ ਵਿੱਚ ਅਹਿਮ ਹਿੱਸਾ ਪਾਇਆ। ਸੋ ਤੁਸੀਂ ਮੰਗ ਪੱਤਰ ਨਾ ਕਿਹਾ ਕਰੋ, ਤੁਸੀਂ ਹੁਕਮ ਪੱਤਰ ਕਿਹਾ ਕਰੋ। ਤੁਹਾਡਾ ਤਾਂ ਹੁਕਮ ਹੈ ਜਿਹੜਾ ਉਹ ਚੱਲਣਾ ਚਾਹੀਦਾ, ਕਿਉਂਕਿ ਜਦੋਂ ਸਰਦਾਰ ਸੇਵਾ ਸਿੰਘ ਜੀ ਦੀ ਆਪਾਂ ਗੱਲ ਕਰਦੇ ਹਾਂ, ਮੇਰੇ ਵੀਰੋ, ਮੇਰੀ ਮਾਤਾਓ, ਭੈਣੋ, ਤੇ ਇਹੋ ਜਿਹੇ ਤਾਂ ਬਹੁਤ ਲੋਕ ਦੇਖੇ ਹੋਣਗੇ, ਅੱਜ ਵੀ ਹੋਣਗੇ, ਜਿਹੜੇ ਕਿ ਆਪਦੇ ਵਰਗਿਆਂ ਦੀ, ਆਪਦੇ ਵਰਗ ਦੀ ਗੱਲ ਕਰਦੇ ਹੋਣ, ਪਰ ਇਹੋ ਜਿਹੇ ਵਿਰਲੇ ਹੁੰਦੇ ਨੇ, ਲੱਖਾਂ ਕਰੋੜਾਂ ਦੇ ਵਿੱਚ ਇੱਕ ਹੁੰਦੇ ਨੇ ਕਿ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਪ੍ਰਮਾਤਮਾ ਵੱਲੋਂ ਸਰਦਾਰੀਆਂ ਬਖਸ਼ੀਆਂ ਹੋਣ ਤੇ ਫੇਰ ਵੀ ਉਹ ਸਰਦਾਰੀਆਂ ਛੱਡ ਕੇ ਉਹ ਆਮ ਲੋਕਾਂ ਦੀ ਲੜਾਈ, ਉਹ ਦੇਸ਼ ਦੀ, ਸਮਾਜ ਦੀ, ਕੌਮ ਦੀ ਲੜਾਈ ਉਹ ਲੜਦੇ ਹੋਣ ਤੇ ਉਸ ਸਮੇਂ ਦੀਆਂ ਸਰਕਾਰਾਂ ਦੇ ਨਾਲ, ਅੰਗਰੇਜ਼ਾਂ ਦੇ ਨਾਲ ਮੱਥਾ ਲਾਇਆ ਹੋਵੇ, 9-9 ਮਹੀਨੇ, 9-9 ਮਹੀਨੇ ਜੇਲ੍ਹ ਦੇ ਵਿੱਚ। ਅੱਜ ਦੀ ਘੜੀ ਕਿਸੇ ਨੂੰ ਇੱਕ ਰਾਤ ਥਾਣੇ ਕੱਟਣੀ ਪੈ ਜੇ ਤੇ ਔਖੀ ਹੋ ਜਾਂਦੀ ਹੈ। 9-9 ਮਹੀਨੇ ਜੇਲ੍ਹਾਂ ਦੇ ਵਿੱਚ ਭੁੱਖ ਹੜਤਾਲ ਰੱਖਣੀ ਉਸ ਅੰਗਰੇਜ਼ ਹਕੂਮਤ ਦੇ ਖਿਲਾਫ, ਇਹ ਕੋਈ ਛੋਟੀਆਂ ਗੱਲਾਂ ਨਹੀਂ ਸੀਗੀਆਂ। ਪਰਜਾ ਮੰਡਲ ਦੀ ਲਹਿਰ ਦੇ ਵਿੱਚ ਇੱਕ ਬੇਸ਼ਕੀਮਤੀ, ਇੱਕ ਵਡਮੁੱਲਾ ਯੋਗਦਾਨ ਜਿਹੜਾ ਉਹ ਉਹਨਾਂ ਨੇ ਪਾਇਆ। ਸੋ ਤੁਸੀਂ ਤਾਂ ਉਸ ਧਰਤੀ ਦੇ ਮਾਲਕ ਹੋ ਜਿਨ੍ਹਾਂ ਨੂੰ ਆਹ ਚੀਜ਼ਾਂ ਮੰਗਣ ਦੀ ਲੋੜ ਹੈ ਜਿਹੜੀ ਉਹ ਕਦੇ ਪੈਣੀ ਨਹੀਂ ਚਾਹੀਦੀ। ਮੇਰੇ ਤੋਂ ਪਹਿਲਾਂ ਚੀਮਾ ਸਾਹਿਬ ਨੂੰ ਵੀ ਤੁਸੀਂ ਹੁਕਮ ਕੀਤਾ, ਮੇਰੇ ਵੀਰ ਮੀਤ ਹੇਅਰ ਨੂੰ ਹੁਕਮ ਕੀਤਾ। ਤੁਹਾਨੂੰ ਤਾਂ ਵੈਸੇ ਹੀ ਸਰਕਾਰ ਪੰਜਾਬ ਦੇ ਵਿੱਚ ਵੀ ਤੁਹਾਡਾ ਹੱਥ ਪੈਂਦਾ ਤੇ ਦਿੱਲੀ ਵੀ ਤੁਹਾਡਾ ਨੁਮਾਇੰਦਾ ਜਿਹੜਾ ਕਿ ਬੜੇ ਦਲੇਰੀ ਦੇ ਨਾਲ ਮੇਰਾ ਵੀਰ ਮੀਤ ਹਮੇਸ਼ਾ ਆਵਾਜ਼ ਚੱਕਦੇ ਨੇ ਉੱਥੇ। ਮੈਂ ਦੇਖਿਆ ਕਿ ਤਾਂ ਤੁਹਾਡੇ ਹਲਕੇ ਦੀ ਗੱਲ ਹੈ ਜਿਹੜੀ ਉਹ ਸਾਡੇ ਵੀਰ ਪੰਡੋਰੀ ਸਾਹਿਬ ਬੜੇ ਦਲੇਰੀ ਦੇ ਨਾਲ ਇਕੱਲੇ ਵਿਧਾਨ ਸਭਾ ਦੇ ਵਿੱਚ ਜਾਂ ਸੀਐਮ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਕੋਲ ਨਹੀਂ, ਹਰ ਸਰਕਾਰੀ ਦਰਬਾਰੇ ਪੂਰੇ ਹਿੰਮਤ ਦੇ ਨਾਲ ਤੁਹਾਡੇ ਹੱਕਾਂ ਦੀ ਲੜਾਈ ਲੜਦੇ ਨੇ। ਸੋ ਮੈਂ ਉਹਨਾਂ ਗੱਲਾਂ ਨੂੰ ਰਿਪੀਟ ਦੁਬਾਰਾ ਨਾ ਕਰਦਾ ਹੋਇਆ ਜਿਹੜੀਆਂ ਕਿ ਪਹਿਲਾਂ ਹੋ ਚੁੱਕੀਆਂ, ਮੈਂ ਤਾਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਹੁਕਮ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀਆਂ ਦੇ, ਉਹਨਾਂ ਦੀ ਪੂਰੀ ਕੈਬਨਿਟ ਦੇ, ਆਮ ਆਦਮੀ ਪਾਰਟੀ ਦੇ ਉੱਪਰ ਤੋਂ ਲੈ ਕੇ ਥੱਲੇ ਤੱਕ ਹਰ ਅਹੁਦੇਦਾਰ ਦੇ ਸਿਰ ਮੱਥੇ ਪ੍ਰਵਾਨ ਹੈ। ਜੋ ਤੁਸੀਂ ਅੱਜ ਤਕਰੀਬਨ 10 ਕਰੋੜ ਦੀਆਂ ਸੜਕਾਂ ਦਾ ਜਿਹੜਾ ਨੀਂਹ ਪੱਥਰ ਹੈ ਉਹ ਵੀ ਰੱਖਿਆ ਗਿਆ ਹੈ, ਜੋ ਨਰਸਿੰਗ ਕਾਲਜ ਦੀ ਗੱਲ ਹੈ ਉਹ ਵੀ ਬੜੀ ਜਲਦੀ ਸ਼ੁਰੂ ਹੋਣ ਜਾ ਰਿਹਾ। ਸੋ ਕੋਈ ਤੁਹਾਡਾ ਹੁਕਮ ਹੋਵੇ ਉਹ ਸਿਰ ਮੱਥੇ ਪ੍ਰਵਾਨ ਹੈ, ਤਾਂ ਕਿ ਆਪਾਂ ਉਹਨਾਂ ਮਹਾਨ ਯੋਧਿਆਂ ਨੇ ਜਿਸ ਕੰਮ ਵਾਸਤੇ, ਜਿਸ ਮੌਕੇ ਵਾਸਤੇ, ਜਿਸ ਸਮੇਂ ਵਾਸਤੇ ਔਰ ਜਿਹੋ ਜਿਹੇ ਮਾਹੌਲ ਵਾਸਤੇ ਜਿਹੋ ਜਿਹਾ ਉਹਨਾਂ ਨੇ ਸਿਰਜਿਆ ਸੀਗਾ ਕਿ ਸਾਡਾ ਮੁਲਕ, ਸਾਡਾ ਪੰਜਾਬ, ਆਉਣ ਵਾਲੀ ਪੀੜ੍ਹੀ, ਸਾਡੇ ਬੱਚਿਆਂ ਦੀ ਪੀੜ੍ਹੀ ਉਹ ਕਿਹੋ ਜਿਹੀ ਹੋਵੇ, ਕਿਹੋ ਜਿਹੇ ਮਾਹੌਲ ਦੇ ਵਿੱਚ, ਆਜ਼ਾਦੀ ਦੇ ਮਾਹੌਲ ਦੇ ਵਿੱਚ ਸਾਹ ਲਵੇ, ਜੇ ਅੱਜ ਉਹਨਾਂ ਨੂੰ ਸੰਭਾਲ ਕੇ ਰੱਖਣਾ ਹੈ ਤੇ ਮੈਂ ਸਮਝਦਾ ਕਿ ਜੋ ਉਹਨਾਂ ਨੇ ਸੋਚਿਆ ਸੀਗਾ, ਜੋ ਉਹਨਾਂ ਨੇ ਜੋ ਉਹਨਾਂ ਨੇ ਤਹੱਈਆ ਕੀਤਾ ਸੀਗਾ, ਅੱਜ ਉਹਦੇ ਉੱਪਰ ਪਹਿਰਾ ਆਪਾਂ ਸਾਰੇ ਰਲ ਮਿਲ ਕੇ ਦਈਏ ਤਾਂ ਕਿ ਆਪਾਂ ਇੱਕ ਸੋਹਣਾ ਪੰਜਾਬ ਫੇਰ ਦੁਬਾਰਾ ਮੁੜ ਕੇ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾ ਸਕੀਏ। ਅੱਜ ਪੰਜਾਬ ਸਰਕਾਰ ਵੱਲੋਂ ਇੱਕ ਰਾਜ ਪੱਧਰੀ ਸਮਾਗਮ ਹੈ ਜਿਹੜਾ ਉਹ ਸ਼ਹੀਦ ਸਰਦਾਰ ਸੇਵਾ ਸਿੰਘ ਜੀ ਠੀਕਰੀ ਵਾਲਿਆਂ ਦੀ ਯਾਦ ਦੇ ਵਿੱਚ ਉਹਨਾਂ ਦੀ 92ਵੇਂ ਵਰਸੀ ਤੇ ਅੱਜ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਔਰ ਇਸ ਰਾਜ ਪੱਧਰੀ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਆਉਣਾ ਸੀਗਾ, ਪਰ ਉਹ ਕਿਸੇ ਜ਼ਰੂਰੀ ਰੁਝੇਵੇਂ ਕਰਕੇ ਨਹੀਂ ਆ ਸਕੇ, ਜਿਸ ਦੀ ਵਜ੍ਹਾ ਕਰਕੇ ਚੀਮਾ ਸਾਹਿਬ, ਮੇਰੇ ਵੀਰ ਮੀਤ ਹੇਅਰ ਜੀ ਦੀ ਔਰ ਪੰਡੋਰੀ ਸਾਹਿਬ ਦੀ ਸਾਡੀ ਅਸੀਂ ਇੱਥੇ ਸ਼ਿਰਕਤ ਹੈ ਜਿਹੜੀ ਕੀਤੀ ਹੈ, ਹਾਜ਼ਰੀ ਭਰੀ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਅੱਜ ਜੋ ਕੁਝ ਵੀ ਅਸੀਂ ਲੋਕ ਹਾਂ ਉਹ ਉਹਨਾਂ ਮਹਾਨ ਸ਼ਹੀਦਾਂ ਦੀ ਵਜ੍ਹਾ ਕਰਕੇ ਆ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਜਾਨਾਂ ਵਾਰੀਆਂ ਦੇਸ਼ ਨੂੰ, ਮੁਲਕ ਨੂੰ ਆਜ਼ਾਦ ਕਰਾਉਣ ਦੇ ਲਈ। ਤੇ ਉਹਨਾਂ ਦੀ ਯਾਦ ਦੇ ਵਿੱਚ ਜਿੰਨਾ ਵੀ ਡਿਵੈਲਪਮੈਂਟ ਦਾ ਕੰਮ ਹੈ ਜਿਹੜਾ ਉਹ ਹੋਵੇ ਉਨਾ ਹੀ ਥੋੜ੍ਹਾ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਇਸ ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਹੋਏ ਨੇ, ਜਿਹੜੇ ਕਿ ਜਿਨ੍ਹਾਂ ਦਾ ਜ਼ਿਕਰ ਹੈ ਮੀਤ ਜੀ ਨੇ ਔਰ ਚੀਮਾ ਸਾਹਿਬ ਨੇ ਕੀਤਾ। ਬਾਕੀ ਵੀ ਜਿਹੜੇ ਰਹਿੰਦੇ ਕੰਮ ਨੇ ਉਹ ਬੜੀ ਜਲਦੀ ਹੋਣਗੇ। ਸੋ ਇੱਕ ਵਾਰ ਸਾਰਿਆਂ ਨੇ ਅੱਜ ਰਲ ਮਿਲ ਕੇ ਸਜਦਾ ਜਿਹੜਾ ਠੀਕਰੀਵਾਲ ਸਾਹਿਬ ਨੂੰ ਕੀਤਾ।
ਇੱਕ ਤੁਹਾਡੇ ਨੂੰ ਮੰਗ ਵੀ ਕੀਤੀ ਗਈ ਹੈ ਕਿ ਉੱਥੇ ਪਟਿਆਲੇ ਬੁੱਤ ਹੈ, ਤੁਸੀਂ ਗੱਲ ਵੀ ਕੀਤੀ ਹੈ ਮੌਕੇ ਤੇ।
ਹਾਂ, ਉਹ ਜਦੋਂ ਜੇਜੀ ਸਾਹਿਬ ਕਹਿ ਰਹੇ ਸੀਗੇ ਤੇ ਨਾਲ ਦੀ ਨਾਲ ਮੈਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਫੋਨ ਕੀਤਾ ਕਿ ਜੋ ਸੇਵਾ ਸਿੰਘ ਠੀਕਰੀ ਵਾਲਿਆਂ ਦੇ ਬੁੱਤ ਦੇ ਨਾਲ ਕੋਈ ਸੋਲਰ ਲਾਈਟਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਇਮੀਡੀਏਟਲੀ ਉੱਥੋਂ ਰਿਮੂਵ ਕਰੋ ਤੇ ਜਿਵੇਂ ਉੱਥੋਂ ਦੀ ਕੋਈ ਆਰਗੇਨਾਈਜੇਸ਼ਨ ਜਾਂ ਪਰਿਵਾਰ ਦੇ ਲੋਕ ਜਿੱਥੇ ਚਾਹੁੰਦੇ ਨੇ ਉੱਥੇ ਲਗਾ ਦਿਓ ਤਾਂ ਕਿ ਵਿਜ਼ਿਬਿਲਿਟੀ ਹੈ ਜਿਹੜੀ ਉਹ ਸ਼ਹੀਦਾਂ ਦੇ ਬੁੱਤ ਦੀ ਉਹ ਪ੍ਰੋਪਰ ਰਹੇ। ਸੋ ਨਾਲ ਦੀ ਨਾਲ ਹੀ ਡੀਸੀ ਪਟਿਆਲਾ ਨੂੰ ਹੁਕਮ ਕਰ ਦਿੱਤੇ ਗਏ ਨੇ।
ਸਰ, ਕਈ ਮੰਗਾਂ ਵੀ ਮੰਗ ਕਹੀਆਂ ਜੀ ਉਹਨਾਂ ਨੇ।
ਜਿਵੇਂ ਕਾਲਜ ਦੀ ਮੰਗ ਸੀ ਯਾਰ, ਕਾਲਜ ਦੀ ਮੰਗ ਜਿਹੜੀ ਹਜੇ ਅਧੂਰੀ ਪਈ ਹੈਗੀ, 2023 ਚ ਸੀਐਮ ਸਾਹਿਬ ਕਹਿ ਕੇ ਗਏ।
ਦੇਖੋ, ਉਹੀ ਉਹਦੇ ਬਾਰੇ ਆਪਣਾ ਚੀਮਾ ਸਾਹਿਬ ਨੇ ਦੱਸਿਆ ਨਾ ਜੀ ਕਿ ਉਹਦੇ ਵਿੱਚ ਬਾਕੀ ਸਾਰਾ ਕੁਝ ਅਪਰੂਵ ਹੋਇਆ ਪਿਆ, ਕੁਝ ਇੱਕ ਦੋ ਟੈਕਨੀਕਲ ਗਲਿਚਸ ਸੀਗੇ ਜਿਹੜੇ ਕਿ ਉਹਨਾਂ ਨੇ ਆਰਡਰ ਕਰ ਦਿੱਤੇ ਨੇ ਹੈਲਥ ਡਿਪਾਰਟਮੈਂਟ ਨੂੰ, ਉਹ ਵੀ ਬੜੀ ਜਲਦੀ ਹੀ ਉਹ ਦੂਰ ਹੋ ਜਾਣਗੇ ਤੇ ਕੰਮ ਜਿਹੜਾ ਬੜੀ ਜਲਦੀ ਚਾਲੂ ਹੋ ਜਾਏਗਾ।
ਇੱਕ ਸਿਹਤ ਤੇ ਸਿੱਖਿਆ ਨੂੰ ਲੈ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਪਰ ਬਹੁਤ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ। ਬਰਨਾਲੇ ਦੇ ਵਿੱਚ 50 ਤੋਂ ਵੱਧ ਡਾਕਟਰਾਂ ਦੀ ਘਾਟ ਆ, ਹਜੇ ਤੱਕ 3.5 ਸਾਲਾਂ ਦੇ ਵਿੱਚ ਪੂਰੀ ਨਹੀਂ ਹੋਈ। ਇੱਥੇ ਸਾਂਝੇ ਮੋਰਚੇ ਦੇ ਜਿਹੜੇ ਹੈਗੇ ਨੇ ਉਹ ਵੀ ਆਏ ਨੇ ਕਾਰਕੁਨ, ਉਹ ਵੀ ਕਹਿ ਰਹੇ ਨੇ ਕਿ ਇਹ ਮੰਗਾਂ ਜਿਹੜੀਆਂ ਨੇ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ।
ਦੇਖੋ, ਇਸ ਤਰ੍ਹਾਂ ਹੈ ਕਿ ਸਾਡੇ ਆਉਣ ਤੋਂ ਪਹਿਲਾਂ ਵੈਕੈਂਸੀਆਂ ਦਾ ਬੈਕਲੌਗ ਸਾਰੇ ਮਹਿਕਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਇੰਨਾ ਵੱਡਾ ਇਕੱਠਾ ਹੋਇਆ ਪਿਆ ਸੀਗਾ ਕਿ ਜਿਹਨੂੰ ਹੌਲੀ-ਹੌਲੀ ਭਰਨ ਦੇ ਵਿੱਚ ਸਮਾਂ ਤਾਂ ਥੋੜਾ ਲੱਗਦਾ ਹੈ। ਹੁਣ 61,000 ਦੇ ਕਰੀਬ ਸਰਕਾਰੀ ਨੌਕਰੀਆਂ ਵੱਖ-ਵੱਖ ਮਹਿਕਮਿਆਂ ਦੇ ਵਿੱਚ, ਜਿਹਦੇ ਚੋਂ ਬਹੁ ਗਿਣਤੀ ਨੇ ਜਿਹੜੀਆਂ ਉਹ ਹੈਲਥ ਦੀਆਂ, ਐਜੂਕੇਸ਼ਨ ਦੀਆਂ, ਪੁਲਿਸ ਦੀਆਂ, ਬਾਕੀ ਸਾਰੇ ਮਹਿਕਮੇ ਦੀਆਂ, ਸਪੋਰਟਸ ਦੀਆਂ, ਸਾਰੇ ਮਹਿਕਮੇ ਦੀਆਂ ਭਰਤੀਆਂ ਨੇ ਜਿਹੜੀਆਂ ਹੋ ਚੁੱਕੀਆਂ ਨੇ।
ਇਹਦੇ ਨਾਲ ਨਾਲ ਹੁਣ ਜਿਹੜਾ ਜਿਵੇਂ ਇੱਕ ਪਿੰਡ ਦੇ ਵਿੱਚ ਹੀ ਕਹਿ ਰਹੇ ਨੇ ਕਿ 35 ਤੋਂ 40 ਨੌਕਰੀਆਂ ਮਿਲ ਚੁੱਕੀਆਂ, ਹੁਣ ਤੁਸੀਂ ਇਹ ਤੁਹਾਡਾ ਕੰਮ ਹੈ ਮੇਰੇ ਵੀਰੋ ਪੱਤਰਕਾਰੋ ਕਿ ਤੁਸੀਂ ਜਾ ਕੇ ਉਸ ਪਿੰਡ ਦੇ ਵਿੱਚ, ਕਿਹੜੇ ਪਿੰਡ 'ਚ ਮਿਲੀਆਂ ਨੇ?
ਠੀਕ ਜੀ, ਠੀਕਰੀ ਵਾਲੇ।
ਠੀਕਰੀ ਵਾਲੇ। ਤੁਸੀਂ, ਮੇਰੀ ਤੁਹਾਨੂੰ ਬੇਨਤੀ ਇਹ ਹੈ, ਦੇਖੋ ਪ੍ਰੋਟੈਸਟ ਕਰਨਾ ਡੈਮੋਕ੍ਰੇਸੀ 'ਚ ਹਰ ਕਿਸੇ ਦਾ ਰਾਈਟ ਹੈ, ਵਿਰੋਧੀਆਂ ਦਾ ਸਾਨੂੰ ਕੰਡੈਮ ਕਰਨਾ ਉਹਨਾਂ ਦਾ ਹੱਕ ਹੈ, ਕਰੀ ਜਾਣ, ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਅੱਜ ਠੀਕਰੀਵਾਲਾ ਸਾਹਿਬ ਦੀ ਧਰਤੀ ਤੇ ਖੜੇ ਆ, ਇਹਨਾਂ ਦੇ ਪਿੰਡ ਦਾ ਹੀ ਤੁਸੀਂ ਸਰਵੇ ਕਰੋ ਵੀ ਕਿੰਨੀਆਂ ਸਰਕਾਰੀ ਨੌਕਰੀਆਂ ਇਸ ਪਿੰਡ ਨੂੰ ਮਿਲ ਚੁੱਕੀਆਂ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਮਿਲ ਚੁੱਕੀਆਂ, ਤੇ ਉਹਦੇ ਵਿੱਚੋਂ 35-40 ਜਿਹੜੀਆਂ ਠੀਕਰੀਵਾਲ ਪਿੰਡ ਦੀ ਕਹਿ ਰਹੇ ਨੇ, ਉਹਦੇ ਵਿੱਚੋਂ ਟੀਚਰਾਂ ਦੀ ਕਿੰਨੇ ਮਿਲ ਚੁੱਕੀਆਂ।
ਮੇਰੇ ਹਲਕੇ ਦਾ ਇੱਕ ਹੋਰ ਸਰ ਹੈ।
ਸੋ ਮੇਰੇ ਕਹਿਣ ਦਾ ਮਤਲਬ ਹੈ ਜੀ ਕਿ ਹਰ ਚੀਜ਼ ਨੂੰ ਸਮਾਂ ਲੱਗਦਾ। ਇੱਕ ਪਾਸੇ ਜਿੱਥੇ ਨਾਲ ਨਾਲ ਸਕੂਲਾਂ ਦਾ ਇਨਫਰਾਸਟ੍ਰਕਚਰ ਹੈ ਜਿਹੜਾ ਉਹ ਸੁਧਾਰਿਆ ਜਾ ਰਿਹਾ ਹੈ, ਉੱਥੇ ਹੀ ਨਾਲ ਨਾਲ ਟੀਚਰਾਂ ਦੀ ਭਰਤੀ ਜਿਹੜੀ ਉਹ ਕੀਤੀ ਜਾ ਰਹੀ ਹੈ ਤਾਂ ਕਿ ਇਹ ਜੋ ਪਿਛਲੇ ਲੰਬੇ ਸਮੇਂ 'ਚ ਕਮੀ।
ਇਸ 4 ਸਾਲ ਦਾ ਵੀ ਕਰ ਲਿਓ ਵੀ ਕਿੰਨੀਆਂ ਨੌਕਰੀਆਂ ਮਿਲੀਆਂ ਤੇ ਪਿਛਲੇ ਪਿਛਲੇ 5 ਸਾਲ ਦਾ ਵੀ ਕਰ ਲਓ, ਠੀਕਰੀ ਵਾਲੀ
ਅਮਨ ਜੀ,
ਨਹੀਂ,
ਕਿੰਨੀਆਂ ਹੋਈਆਂ।
ਸਵਾਲ ਹੈ ਬੜਾ ਇੰਪੋਰਟੈਂਟ ਸਵਾਲ ਹੈ ਅਮਨ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਖੇੜੀ ਤੇ ਨਾ ਪਿੰਡ ਆ ਜੀ ਆਪਣੇ ਹਲਕੇ ਦਾ, ਮੈਂ ਘਟਾ ਕੇ ਦੱਸਦਾ, 60 ਨੌਕਰੀਆਂ ਸਰਕਾਰੀ ਉੱਥੇ ਮਿਲ ਚੁੱਕੀਆਂ ਨੇ ਖੇੜੀ ਚਹਿਲਾਂ ਪਿੰਡ ਦੇ, ਪਤਾ ਕਰ ਲਿਓ ਜਾ ਕੇ।
ਸਰ, ਇੱਕ ਦੇ ਵਿੱਚ ਕਾਂਗਰਸ ਦਾ ਕਲੈਸ਼ ਚੱਲ ਰਿਹਾ ਜੀ,
ਡੀਸੀ ਦਫ਼ਤਰ ਮੂਹਰੇ ਧਰਨਾ ਹੈ।
ਹਾਂਜੀ,
ਚੰਨੀ ਤੇ ਰਾਜਾ ਵੜਿੰਗ ਦੇ ਵਿੱਚ ਦਲਿਤ ਤੇ ਜੱਟ ਉਹਨੂੰ ਲੈ ਕੇ ਕਲੈਸ਼ ਚੱਲ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਕਾਂਗਰਸ ਦਾ ਆਪਸ ਦੇ ਵਿੱਚ ਮੰਥਨ?
ਦੇਖੋ, ਕਾਂਗਰਸ ਪਾਰਟੀ ਜਿਹੜੀ ਕਿ ਆਪਦੇ ਆਪ ਨੂੰ ਧਰਮ ਨਿਰਪੱਖਤਾ ਦੀ ਅਲੰਬਰਦਾਰ ਪਾਰਟੀ ਕਹਾਉਂਦੀ ਸੀ ਕਿਸੇ ਸਮੇਂ ਦੇ ਵਿੱਚ, ਅੱਜ ਉਹਨਾਂ ਦੀ ਅੰਦਰੂਨੀ ਤੌਰ ਦੇ ਉੱਪਰ ਮਾਨਸਿਕਤਾ ਕੀ ਹੈ ਉਹ ਇਸ ਲੜਾਈ ਦੇ ਨਾਲ ਜੱਗ ਜ਼ਾਹਰ ਹੋ ਗਈ। ਇੱਕ ਪਾਸੇ ਇੱਕ ਦੂਜੇ ਨੂੰ ਖੁੱਡੇ ਲਾਉਣ ਦੀਆਂ ਜਿਹੜੀਆਂ ਉਹਨਾਂ ਦੀਆਂ ਚਾਲਾਂ ਚੱਲਦੇ ਨੇ ਉਹ ਲੋਕ, ਇਹ ਤੋਂ ਪਤਾ ਲੱਗ ਜਾਂਦਾ ਕਿ ਉਹ ਮੈਰਿਟ ਦੇ ਜਾਂ ਲੋਕਾਂ ਨੂੰ ਸਮਰਪਿਤ ਲੀਡਰਾਂ ਨੂੰ ਅੱਗੇ ਲਿਆਉਣ ਦੀ ਬਜਾਏ ਸਿਰਫ ਔਰ ਸਿਰਫ ਜਾਤ ਪਾਤ, ਮਜ਼ਹਬ, ਧਰਮ ਦੇ ਨਾਂ ਦੀ ਰਾਜਨੀਤੀ ਜਿਹੜੀਆਂ ਉਹ ਕਾਂਗਰਸ ਪਾਰਟੀ ਜਿਹੜੀ ਉਹ ਕਰਦੀ ਹੈ, ਔਰ ਇਹਦਾ ਖਮਿਆਜ਼ਾ ਉਹਨਾਂ ਨੇ ਪਹਿਲਾਂ ਹੀ ਬਹੁਤ ਭੁਗਤਿਆ ਤੇ ਅੱਗੇ ਨੂੰ ਵੀ ਭੁਗਤਣਗੇ।
ਇੱਕ ਲਾਅ ਐਂਡ ਆਰਡਰ ਦੀ ਜਿਹੜੀ ਇਸ਼ੂ ਹੈ ਉਹ ਪੰਜਾਬ 'ਚ ਵੱਡਾ ਹੈਗਾ। ਅੱਜ ਵੀ ਦੁਰਾਹੇ ਦੇ ਵਿੱਚ ਗੋਲੀਬਾਰੀ ਹੋਈ ਹੈ, ਇੱਕ SHO ਦੇ ਵੀ ਗੋਲੀ ਲੱਗੀ ਹੈ। ਲਗਾਤਾਰ ਜਿਹੜਾ ਗੈਰ ਕਾਨੂੰਨੀ ਅਸਲਾ ਪੰਜਾਬ ਦੇ ਵਿੱਚ ਪਿਛਲੇ ਮਤਲਬ ਲੰਬੇ ਸਮੇਂ ਤੋਂ ਬੰਦ ਨਹੀਂ ਹੋਇਆ ਜੀ, ਚਾਹੇ ਸਰਕਾਰ ਕੰਮ ਕਰ ਰਹੀ ਹੈ। ਕਦੋਂ ਤੱਕ ਇਹ ਗੈਂਗਸਟਰਵਾਦ ਵਾਲਾ ਸਿਸਟਮ?
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਕੋਈ ਵੀ ਅਲਾਮਤ ਸ਼ੁਰੂ ਹੋ ਜਾਏ ਨਾ ਜੀ, ਜੇ ਕੈਂਸਰ ਅੱਜ ਸ਼ੁਰੂ ਹੋ ਜਾਏ ਕਿਸੇ ਨੂੰ ਤੇ ਉਹ ਇੱਕ ਦਿਨ ਦੇ ਵਿੱਚ ਨਹੀਂ ਮੁੱਕਦਾ ਹੈਗਾ। ਇਹ ਗੈਂਗਸਟਰਿਜ਼ਮ ਹੈ ਜਿਹੜਾ, ਗੈਂਗ ਵਾਰਾਂ ਨੇ ਜਿਹੜੀਆਂ ਪਹਿਲਾਂ ਕਦੇ ਪੰਜਾਬ ਨੇ ਸੁਣੀਆਂ ਸੀਗੀਆਂ, ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਵਿੱਚ ਸ਼ੁਰੂ ਹੋਇਆ। ਹੁਣ ਮੈਂ ਇੱਕ
ਇਹਦੇ ਬਰਾਬਰ ਕਰ
ਚੀਜ਼ ਤੁਹਾਨੂੰ ਗਰੰਟੀ ਦੇ ਨਾਲ ਕਹਿ ਸਕਦਾ ਕਿ ਤੁਸੀਂ 4 ਸਾਲਾਂ ਦੇ ਵਿੱਚ ਸਾਡੇ ਇੱਕ ਬੰਦੇ ਤੋਂ ਤੇ ਚਾਹੇ ਉਹ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਤੱਕ, ਐਮਐਲਏ ਤੱਕ, ਇੱਕ ਬੰਦੇ ਨੇ ਕਿਸੇ ਗੈਂਗਸਟਰ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਕਿਸੇ ਨਸ਼ੇ ਵਾਲੇ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਉਹ ਦੱਸੋ। ਹੁਣ ਪਿਛਲੇ ਸਮਿਆਂ ਦੇ ਵਿੱਚ ਜੇ ਗੱਲ ਕਰਾਂ ਤੇ 2022 ਤੋਂ ਹੀ ਪਹਿਲਾਂ ਵਿਧਾਨ ਸਭਾ ਦੇ ਵਿੱਚ ਨਿਰੀਆਂ ਸਪੀਚਾਂ ਮਿਲ ਜਾਣਗੀਆਂ ਤੁਹਾਨੂੰ ਸੁੱਖੀ ਰੰਧਾਵੇ ਦੀਆਂ ਤੇ ਵਿਕਰਮ ਮਜੀਠੀਏ ਦੀਆਂ, ਜਿਹੜੇ ਕਹਿੰਦੇ ਸੀ ਜੱਗੂ ਭਗਵਾਨਪੁਰੀਆ ਤੇਰਾ ਪ੍ਰੋਡਕਟ ਹੈ, ਜੱਗੂ ਭਗਵਾਨਪੁਰੀਆ ਤੇਰੀ ਮੁੱਛ ਦਾ ਵਾਲ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜੀਆਂ ਉਹਨਾਂ ਨੇ ਕਰਤੂਤਾਂ ਸ਼ੁਰੂ ਕਰਤੀਆਂ ਤੇ ਫਿਰ ਹੁਣ ਉਹ ਤੋਂ ਮਗਰ ਹੋ ਕੀ ਗਿਆ ਕਿ ਬਾਹਰੋਂ ਲਿਆ ਲਿਆ ਕੇ ਵੀ ਗੈਂਗਸਟਰ ਜਿਹੜੇ ਉਰੇ ਪਾਲੇ ਜਾਂਦੇ ਰਹੇ। ਹੁਣ ਉਹ ਇੰਨਾ ਕੁ ਇੰਟਰ ਸਟੇਟ ਕੀ ਹੁੰਦਾ, ਇੰਟਰਨੈਸ਼ਨਲ ਹੈ ਜਿਹੜਾ ਰੈਕਟ ਉਹਨਾਂ ਦਾ ਬਣਿਆ ਪਿਆ ਵੀ ਜਿੰਨੀਆਂ ਉਰੇ ਵਾਰਦਾਤਾਂ ਹੁੰਦੀਆਂ ਨੇ ਉਹ ਲਿੰਕ ਸਿੱਧੇ ਸਿੱਧੇ ਤੌਰ ਤੇ ਜਾ ਕੇ ਕਿੱਥੇ ਜੁੜਦਾ, ਜਾਂ ਗੋਲਡੀ ਬਰਾੜ ਉਹਨਾਂ ਨਾਲ ਤੇ ਜਾਂ ਲਾਰੈਂਸ ਬਿਸ਼ਨੋਈ ਉਹਨਾਂ ਕਿੱਥੇ ਬੈਠੇ ਨੇ, ਉਹ ਸਾਬਰਮਤੀ ਜੇਲ੍ਹ ਦੇ ਵਿੱਚ। ਤੇ ਕੇਂਦਰ ਸਰਕਾਰ ਨੇ, MHA ਨੇ ਹੁਕਮ ਕਰ ਰੱਖਿਆ ਕਿ ਸਾਬਰਮਤੀ ਜੇਲ੍ਹ ਤੋਂ ਬਾਹਰ ਨਹੀਂ ਜਾਊਗਾ। ਕਿਉਂ ਬਈ? ਵਾਰਦਾਤਾਂ ਉਰੇ ਹੋ ਰਹੀਆਂ ਨੇ, ਤੁਸੀਂ ਉੱਥੇ ਸੰਭਾਲ ਕੇ ਰੱਖ ਰੱਖਿਆ ਇਹਨਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇਕੱਲੇ ਪੰਜਾਬ ਦਾ ਇਸ਼ੂ ਨਹੀਂ ਹੈ ਜੀ, ਇਹਦੇ 'ਚ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਵੀ ਪੰਜਾਬ ਦੇ ਨਾਲ ਖੜਨਾ ਪਊ। ਤਾਂ
ਸਰ, ਕੈਨੇਡਾ ਸਰਕਾਰ ਨੇ ਵੀ ਸਿੱਧਾ ਲਾਰੈਂਸ ਦਾ ਜ਼ਿਕਰ ਕੀਤਾ ਗਿਆ ਕਿ ਲਾਰੈਂਸ ਬਿਸ਼ਨੋਈ ਕੈਨੇਡਾ ਦੇ ਵਿੱਚ ਜਿਹੜੀ ਹੈ ਇਹ ਘਟਨਾਵਾਂ ਨੂੰ ਵਾਰਦਾਤ ਦੇ ਰਿਹਾ।
ਆਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਬੈਠ ਕੇ ਪੰਜਾਬ ਤਾਂ ਛੱਡੋ, ਜੇ ਕੈਨੇਡਾ ਦੇ ਵਿੱਚ ਵੀ ਵਾਰਦਾਤਾਂ ਹੋਈਆਂ ਨੇ ਤੇ ਇਹਦਾ ਜ਼ਿੰਮੇਵਾਰੀ ਕਿਹਦੀ ਹੈ?
ਇੱਕ ਸਵਾਲ ਆਖਰੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਨੀ ਮੀਤ ਪ੍ਰਧਾਨ ਸੀ ਸੇਵਾ ਸਿੰਘ ਠੀਕਰੀਵਾਲਾ, ਐਗਜ਼ੈਕਟਿਵ ਕਮੇਟੀ ਮੈਂਬਰ ਸੀਗੇ ਸੇਵਾ ਸਿੰਘ ਠੀਕਰੀਵਾਲਾ, ਪਰ ਅੱਜ ਦੇ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ, ਉਸ ਵੇਲੇ ਦੇ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ, ਉਹ ਕਿਰਦਾਰ ਤੇ ਅੱਜ ਦੇ ਕਿਰਦਾਰ, ਅੱਜ ਸਵਾਲ ਉੱਠ ਰਹੇ ਨੇ।
ਜ਼ਮੀਨ ਆਸਮਾਨ ਦਾ ਫਰਕ ਹੈ ਜੀ। ਸ਼੍ਰੋਮਣੀ ਅਕਾਲੀ ਦਲ ਪੰਥ ਨੂੰ, ਪੰਜਾਬ ਨੂੰ, ਕੌਮ ਨੂੰ, ਗੁਰੂ ਘਰਾਂ ਨੂੰ ਬਚਾਉਣ ਦੇ ਲਈ ਇਹਨਾਂ ਨੇ ਝੰਡਾ ਚੱਕਿਆ ਸੀਗਾ ਤੇ ਅੱਜ ਸਿਰਫ ਔਰ ਸਿਰਫ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਉਹ ਲੱਗਿਆ ਹੋਇਆ। ਇਹਨਾਂ ਨੇ ਆਪਦੀ ਰਾਜਨੀਤੀ ਤੋਂ ਗੁਰੂ ਨੂੰ ਤੇ ਗੁਰੂ ਘਰਾਂ ਨੂੰ ਵੀ ਵਾਰਤਾ, ਇਹਨਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀ ਵਾਲੀ ਵੀ ਕੋਈ ਕਸਰ ਨਹੀਂ ਛੱਡੀ, ਇਹਨਾਂ ਨੇ ਪੰਜਾਬ ਪੰਜਾਬੀਅਤ ਦੇ ਮੁੱਦੇ ਮਸਲੇ ਵੀ ਛੱਡਤੇ।